ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੰਮ੍ਰਿਤਪਾਲ ਤੇ NSA ਲਵਾਉਣ ਵਾਲੇ ਮੁੱਖ ਮੰਤਰੀ ਨੇ ਬਹੁਤ ਵੱਡਾ ਰਿਐਕਸ਼ਨ ਲੈ ਲਿਆ। 26 ਜਨਵਰੀ ਨੂੰ ਜਿਹੜਾ ਕਿ ਇੱਕ ਦਿਵਸ ਮਨਾਇਆ ਜਾ ਰਿਹਾ, ਤਾਂ ਉਸ 26 ਜਨਵਰੀ ਦਾ ਪਲਾਨ ਬਦਲ ਕੇ ਧਰ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਨੇ। ਪੰਨੂ ਤੋਂ ਡਰਦੇ ਮਾਰੇ ਨੇ ਜਿਹੜੀ ਕਿ ਝੰਡਾ ਚੜਾਉਣ ਦੀ ਰਸਮ ਹੈ, ਉਹ ਬਦਲ ਦਿੱਤੀ ਹੈ। ਤੇ ਇਹਦਾ ਵੀਡੀਓ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਬੜਾ ਹੀ ਧਮਾਕੇਦਾਰ ਵੀਡੀਓ ਹੈ, ਜਿਹਦੇ ਵਿੱਚ Amritpal Singh ਤੇ NSA ਲਾਉਣ ਵਾਲਾ ਮੁੱਖ ਮੰਤਰੀ ਦਰਅਸਲ ਪੰਨੂ ਦੀ ਧਮਕੀ ਤੋਂ ਡਰ ਗਿਆ। ਤਾਂ ਉਹਨੇ ਕਿਹਾ ਸੀ ਕਿ ਅਸੀਂ ਬੰਬ ਨਾਲ ਉਡਾ ਦਿਆਂਗੇ। ਤਾਂ ਬਹੁਤ ਹੀ ਵੱਡੀ ਧਮਕੀ ਦਿੱਤੀ ਹੈ ਪੰਨੂ ਨੇ ਅਮਰੀਕਾ ਦੇ ਵਿੱਚੋਂ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ, ਜਿਹੜਾ 26 ਜਨਵਰੀ ਨੂੰ ਦਿਹਾੜਾ ਮਨਾਇਆ ਜਾਂਦਾ, ਇੱਕ ਝੰਡਾ ਲਹਿਰਾਉਣ ਦੀ ਰਸਮ ਹੁੰਦੀ ਹੈ, ਤਾਂ ਉਹਨਾਂ ਨੂੰ ਬਦਲ ਕੇ ਰੱਖ ਦਿੱਤਾ, ਤਾਂ ਉਹਨਾਂ ਨੇ ਬਦਲ ਕੇ ਕਿਸੇ ਹੋਰ ਟਿਕਾਣੇ ਤੇ ਕਰ ਦਿੱਤਾ। ਤਾਂ ਦੇਖੋ, ਮੈਂ ਤੁਹਾਨੂੰ ਇੱਕ ਜਿਹੜੀ ਚਰਚਾ ਕਰਨੀ ਹੈ, ਬੜੀ ਹੀ ਇੱਕ ਅਹਿਮ ਜਿਹੜੀ ਗੱਲ ਹੈ, ਤਾਂ ਸਾਰੇ ਹੀ ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਸੁਣ ਲੈਣੀ ਜ਼ਰੂਰੀ ਹੈ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਇੱਕ ਪਾਸੇ Amritpal Singh ਤੇ NSA ਲਵਾਉਂਦਾ ਹੈ ਔਰ ਦੂਜੇ ਪਾਸੇ ਜਦੋਂ ਆਪ ਦੀ ਜਾਨ ਤੇ ਆ ਬਣਦੀ ਹੈ, ਤਾਂ ਉਸ ਵਕਤ ਫਿਰ ਪਲਾਨ ਕਿਵੇਂ ਬਦਲਦੇ ਨੇ। ਤਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ ਇਸੇ ਹੀ ਮੁੱਦੇ ਤੇ। ਸੁਣੋ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਫਰੀਦਕੋਟ ਦੇ ਵਿੱਚ ਝੰਡਾ ਨਹੀਂ ਲਹਿਰਾਉਣਗੇ। ਉਹਨਾਂ ਦਾ ਝੰਡਾ ਲਹਿਰਾਉਣ ਦੀ ਥਾਂ ਬਦਲ ਦਿੱਤੀ ਗਈ ਹੈ। ਹੁਣ ਮੁੱਖ ਮੰਤਰੀ ਪੰਜਾਬ ਮੋਹਾਲੀ ਦੇ ਵਿੱਚ ਝੰਡਾ ਲਹਿਰਾਉਣਗੇ। ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ SFG ਦੀ ਬੰਬ ਦੀ ਧਮਕੀ ਤੋਂ ਬਾਅਦ ਇਹ ਜਗ੍ਹਾ ਬਦਲ ਦਿੱਤੀ ਗਈ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਨੇ ਇਹ ਫੈਸਲਾ ਬੀਤੀ ਰਾਤ ਲਿਆ ਸੀ। ਹਾਲਾਂਕਿ ਉਸ ਸਮੇਂ ਸਮਾਗਮ ਦਾ ਸਥਾਨ ਤੈਅ ਨਹੀਂ ਕੀਤਾ ਗਿਆ ਸੀ। ਅੱਜ ਸਰਕਾਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਜਾਣਕਾਰੀ ਦਿੱਤੀ ਗਈ ਹੈ। ਇਸ ਦੇ ਨਾਲ ਹੀ ਹੁਣ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਫਰੀਦਕੋਟ ਦੇ ਵਿੱਚ ਤਿਰੰਗਾ ਲਹਿਰਾਉਣਗੇ। ਇਸ ਤੋਂ ਇਲਾਵਾ SFG ਦੇ ਚੀਫ ਖਾਲਿਸਤਾਨੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਖਿਲਾਫ ਫਰੀਦਕੋਟ ਦੇ ਵਿੱਚ FIR ਵੀ ਦਰਜ ਕੀਤੀ ਗਈ ਹੈ ਤੇ ਉਸ ਨੂੰ ਲੈ ਕੇ DGP Punjab ਦੇ ਵੱਲੋਂ ਵੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਸੀਐਮ ਮਾਨ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਸੀ। ਪੰਨੂ ਨੇ ਵੀਡੀਓ ਜਾਰੀ ਕਰਕੇ ਕਿਹਾ ਕਿ ਉਲਟਾ ਕੰਮ ਕਰਨ ਵਾਲੇ ਦਾ ਹਾਲ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਵਰਗਾ ਹੀ ਹੋਵੇਗਾ। ਪੰਨੂ ਨੇ ਕਿਹਾ ਕਿ ਉਹਨਾਂ ਦੇ ਫਰੀਦਕੋਟ ਰੇਲਵੇ ਸਟੇਸ਼ਨ ਅਤੇ ਨਹਿਰੂ ਸਟੇਡੀਅਮ ਤੇ ਖਾਲਿਸਤਾਨੀ ਨਾਅਰੇ ਲਿਖੇ ਹੋਏ ਨੇ।
ਤਾਂ ਪੰਜਾਬੀਓ, ਗੱਲ ਸਮਝਣ ਦੀ ਲੋੜ ਆ, ਮੇਰਾ ਵੀਰ ਗੌਰ ਦੇ ਨਾਲ ਸੁਣਨਾ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਅਸੀਂ 22 ਦੇ ਵਿੱਚ ਬਣਾਇਆ, ਮੈਂ ਕੱਲ ਵੀ ਅਪੀਲ ਕੀਤੀ ਹੈ ਸੀਐਮ ਭਗਵੰਤ ਮਾਨ ਨੂੰ, ਮੈਂ ਸਿੱਧੀ ਅਪੀਲ ਕੀਤੀ ਹੈ ਕਿ ਅਸੀਂ ਦਰਅਸਲ ਕੁਝ ਨਹੀਂ ਚਾਹੁੰਦੇ, ਅਸੀਂ ਤੁਹਾਡੀ ਪੰਜਾਬ ਦੇ ਆਪਾਂ ਸਾਰੇ ਇੱਕ ਹੈ, ਪਰ ਕਿਤੇ ਨਾ ਕਿਤੇ ਤੁਸੀਂ ਜਿੱਤ ਕੇ ਸਾਡੇ ਤੋਂ ਲੈ ਕੇ ਵੋਟਾਂ, ਤੁਸੀਂ ਵਖਰੇਵੇਂ ਪੈਦਾ ਕਰ ਦਿੱਤੇ ਨੇ ਸਾਡੇ ਹੀ ਵਿੱਚ। ਕਿਵੇਂ ਕਰ ਲਏ ਨੇ? ਆਪਾਂ ਆਪਣੇ ਦੇਸ਼ ਦੇ ਵਿੱਚ, ਯਾਨੀ ਪੂਰੇ ਦੇਸ਼ ਦੇ ਵਿੱਚ ਸਾਡੇ ਸੂਬਿਆਂ ਦੀਆਂ ਸਰਕਾਰਾਂ, ਸਾਡੇ ਸੂਬਿਆਂ ਦੇ ਲੋਕ ਲੜ ਰਹੇ ਨੇ ਇੱਕ ਦੂਜੇ ਦੇ ਨਾਲ। ਜਿਵੇਂ ਕਿ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਕਰ ਦਿੱਤਾ, ਡਿਬਰੂਗੜ੍ਹ ਦੇ ਵਿੱਚ ਬੰਦ ਕਰ ਦਿੱਤਾ ਨੌ ਸਾਥੀਆਂ ਦੇ ਨਾਲ, 10ਵੇਂ Amritpal Singh ਨੇ। ਔਰ ਦੂਜੇ ਪਾਸੇ ਅਮਰੀਕਾ ਦੇ ਵਿੱਚੋਂ ਇੱਕ ਸਾਜ਼ਿਸ਼ ਚੱਲੀ ਜਾਂਦੀ ਹੈ, ਜਿਹਦੇ ਨਾਲ ਗੁਰਪਤਵੰਤ ਸਿੰਘ ਪੰਨੂ ਸੀਐਮ ਭਗਵੰਤ ਮਾਨ ਨੂੰ ਧਮਕੀ ਦਿੰਦਾ ਕਿ ਅਸੀਂ ਬੰਬ ਨਾਲ ਉਡਾ ਦਿਆਂਗੇ। ਤਾਂ ਹੁਣ ਦੂਜੇ ਪਾਸੇ ਸੀਐਮ ਭਗਵੰਤ ਮਾਨ ਦੇ ਹੱਥਾਂ ਪੈਰਾਂ ਦੀ ਪੈ ਗਈ ਹੈ ਕਿ ਉਹਨਾਂ ਨੇ ਆਪਣਾ ਸਥਾਨ ਹੀ ਬਦਲ ਦਿੱਤਾ। ਜਿਹੜਾ ਕਿ ਝੰਡਾ ਲਹਿਰਾਉਣ ਦੀ ਇੱਕ ਰਸਮ ਹੁੰਦੀ ਹੈ, ਤਾਂ ਉਹਨੂੰ ਬਦਲ ਦਿੱਤਾ, ਯਾਨੀ ਹੋਸ਼ ਉੱਡ ਗਏ ਨੇ ਸੀਐਮ ਮਾਨ ਦੇ। ਔਰ ਦੂਜੇ ਪਾਸੇ ਅਮਰੀਕਾ, ਯਾਨੀ ਡੋਨਲਡ ਟਰੰਪ, ਅਮਰੀਕਾ ਦਾ ਰਾਸ਼ਟਰਪਤੀ, ਇੱਕ ਗੇਮ ਖੇਡ ਰਿਹਾ ਸਾਡੇ ਨਾਲ। ਕਿਵੇਂ ਖੇਡ ਰਿਹਾ? ਦੇਖੋ, ਅਮਰੀਕਾ ਪਾਵਰਫੁਲ ਦੇਸ਼ ਆ, ਸਾਰੇ ਜਾਣਦੇ ਹੋ। ਔਰ ਦੂਜੇ ਪਾਸੇ ਉਹਨਾਂ ਨੇ ਗੁਰਪਤਵੰਤ ਸਿੰਘ ਪੰਨੂ ਦੇ ਰਾਹੀਂ ਇੱਕ ਸੀਐਮ ਮਾਨ ਨੂੰ ਧਮਕੀ ਦਵਾ ਦਿੱਤੀ ਹੈ, ਕਿਉਂਕਿ ਉਹਨਾਂ ਨੂੰ ਅਕਸਰ ਪਤਾ ਹੈ ਕਿ ਜਿਹੜੇ ਸੀਐਮ ਭਗਵੰਤ ਮਾਨ ਹੈ, ਉਹ ਦਰਅਸਲ ਸਿੱਖਾਂ ਦੇ ਵਿਰੁੱਧ ਨੇ। ਕਿਵੇਂ ਵਿਰੁੱਧ ਨੇ? ਜਿਵੇਂ ਕਿ ਭਾਈ Amritpal Singh ਤੇ NSA ਲਵਾਉਣੀ, ਉਹਨੂੰ ਬਾਰ-ਬਾਰ ਫੇਰ ਵਧਾ ਦੇਣੀ, ਉਸ ਤੋਂ ਬਾਅਦ UAPA ਲਾ ਦੇਣੀ, ਕਈ ਵਾਰ ਉਹਦੀ ਘਰਵਾਲੀ ਤੇ ਇਲਜ਼ਾਮ ਲਾ ਦੇਣੇ, ਹੋਰ ਬਹੁਤ ਸਾਰੀਆਂ ਗੱਲਾਂ, ਯਾਨੀ ਪੂਰਾ ਟਾਰਗੇਟ ਕੀਤਾ ਹੈ Amritpal Singh ਦੇ ਪਰਿਵਾਰ ਨੂੰ ਔਰ Amritpal Singh ਨੂੰ। ਹੁਣ ਦੇਖੋ ਤੁਸੀਂ, ਜਿਹੜੀ ਕਿ ਭਾਈ Amritpal Singh ਤੇ 29 ਜਨਵਰੀ ਨੂੰ NSA ਤੇ ਜਿਹੜੀ ਰਿਹਾਈ ਤੇ ਇੱਕ ਸੁਣਵਾਈ ਹੋਣ ਜਾ ਰਹੀ ਹੈ, ਤਾਂ NSA ਟੁੱਟੂਗੀ, ਰਿਹਾਈ ਵੀ ਹੋ ਸਕਦੀ ਹੈ। ਉਸ ਦੇ ਡਰ ਤੋਂ Amritpal Singh ਦੇ ਖਿਲਾਫ ਇੱਕ ਬਹੁਤ ਵੱਡਾ ਏਜੰਡਾ ਕੱਢ ਕੇ ਲਿਆਈਆਂ ਸਰਕਾਰਾਂ, ਦੋਵੇਂ ਸਰਕਾਰਾਂ, ਸਾਡੇ ਸੂਬੇ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ। ਕਿਹੜਾ ਏਜੰਡਾ ਕੱਢ ਕੇ ਲਿਆਈਆਂ ਨੇ, ਉਹ ਮੈਂ ਤੁਹਾਨੂੰ ਦੱਸਦਾ ਕਿ ਜਿਵੇਂ ਲੋਕ ਸਭਾ ਦੇ ਸਪੀਕਰ ਓਮ ਪ੍ਰਕਾਸ਼ ਬਿਰਲਾ, ਉਹਨਾਂ ਦੇ ਰਾਹੀਂ ਇਹਨਾਂ ਨੇ ਇਹ ਚਿੱਠੀ ਕਢਵਾਈ ਹੈ ਕਿ ਭਾਈ 46 ਦਿਨ ਹੋ ਗਏ ਨੇ, 60 ਦਿਨ ਜੇ ਕੋਈ ਐਬਸੈਂਟ ਰਹਿੰਦਾ ਸੈਸ਼ਨ ਦੇ ਵਿੱਚ ਆਉਣ ਤੋਂ, ਤਾਂ ਫਿਰ ਉਹਦੀ ਜਿਹੜੀ ਐਮਪੀਸ਼ਿਪ ਆ ਉਹ ਰੱਦ ਹੋ ਜਾਂਦੀ ਹੈ। ਤਾਂ ਹੁਣ ਤੁਸੀਂ ਆਪ ਸਮਝੋ ਕਿ ਉਹਨੂੰ ਜਿੱਤੇ ਹੋਏ ਬੰਦੇ ਨੂੰ, ਇੱਕ ਐਮਪੀ ਬੰਦੇ ਨੂੰ ਨਹੀਂ ਜਰ ਸਕਦੇ ਯਾਰ, ਉਹ ਵੀ ਜੇਲ੍ਹ ਦੇ ਵਿੱਚ ਬੈਠੇ ਨੂੰ। ਉਹ ਕਹਿੰਦੇ ਨੇ ਵੀ ਇਹਦੀ ਐਮਪੀਸ਼ਿਪ ਵੀ ਰੱਦ ਹੋ ਜਾਵੇ, ਤਾਂ ਕਿ Amritpal Singh ਦਾ ਕੋਈ ਵੀ ਰਸਤਾ ਖੁੱਲ੍ਹਾ ਨਾ ਰਹਿ ਜਾਏ ਤੇ ਅਸੀਂ ਸਾਰੇ ਰਸਤੇ ਬੰਦ ਕਰ ਦਈਏ। ਸੋ ਇਸ ਕਰਕੇ ਭਗਵੰਤ ਮਾਨ ਨੂੰ ਚਾਹੀਦਾ ਕਿ ਜਿਹੜੀ ਸਾਡੇ ਪੰਜਾਬ ਦੀ ਆਵਾਮ ਹੈ, ਦਰਅਸਲ ਤੁਹਾਨੂੰ ਕਿਸੇ ਦਿਨ ਉਹਨਾਂ ਨੇ ਹੀ ਚੁਣਿਆ ਸੀ, ਪਰ ਤੁਸੀਂ ਅੱਜ ਵੀ ਆਪਣੇ ਲੋਕਾਂ ਤੇ ਲਗਾਤਾਰ ਤਸ਼ੱਦਦ ਕਰਦੇ ਹੋ ਤੇ ਜਦੋਂ ਫਿਰ ਤੁਹਾਡੀ ਵਾਰੀ ਆਪਣੀ ਆ ਗਈ ਹੈ ਤੇ ਹੁਣ ਤੁਸੀਂ ਆਪਦੀਆਂ ਝੰਡੇ ਲਹਿਰਾਉਣ ਦੀਆਂ ਜਿਹੜੀਆਂ ਰਸਮਾਂ ਨੇ, ਉਹਨਾਂ ਨੂੰ ਵੀ ਬਦਲ ਕੇ ਕਿਸੇ ਹੋਰ ਸਥਾਨ ਤੇ ਰੱਖ ਰਹੇ ਹੋ। ਤਾਂ ਹੁਣ ਤੁਹਾਨੂੰ ਮਹਿਸੂਸ ਹੁੰਦਾ ਕਿ ਜਿਹੜੀ ਇੱਕ ਸਜ਼ਾ ਹੈ, ਉਹ ਕਿਸ ਤਰ੍ਹਾਂ ਦੀ ਹੁੰਦੀ ਹੈ। ਇਹ ਤਾਂ ਸਿਰਫ ਇੱਕ ਧਮਕੀ ਹੈ, ਦਰਅਸਲ ਹੈ ਤਾਂ ਉਹਨਾਂ ਦੀ ਫੋਕੀ ਧਮਕੀ ਹੈ, ਕਰਦੇ ਕੁਛ ਨਹੀਂ, ਉਹਨਾਂ ਨੇ ਸਿਰਫ ਤੁਹਾਨੂੰ ਧਮਕਾਇਆ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਸਾਡਾ ਹਊਆ ਬਹੁਤ ਵੱਡਾ। ਜਿਵੇਂ ਕਿ ਤੁਸੀਂ Amritpal Singh ਤੇ UAPA ਲਾ ਕੇ ਲੋਕਾਂ ਦੇ ਸਾਹਮਣੇ ਇਹ ਗੱਲ ਲਿਆਂਦੀ ਕਿ ਭਾਈ Amritpal Singh ਤੇ ਤਾਂ UAPA ਲੱਗ ਗਿਆ ਤੇ ਜਿੰਨੇ Amritpal Singh ਨੂੰ ਚਾਹਣ ਵਾਲੇ ਨੇ ਉਹ ਦਰਅਸਲ ਪਿੱਛੇ ਹਟ ਜਾਣਗੇ, ਪਰ ਨਹੀਂ, ਕਿਉਂਕਿ ਲੋਕ ਸਭ ਜਾਣਦੇ ਨੇ। ਸੀਐਮ ਮਾਨ ਸਾਹਿਬ, ਅਸੀਂ ਤੁਹਾਨੂੰ, ਮੈਂ ਲਗਾਤਾਰ ਵੀਡੀਓ ਦੇ ਵਿੱਚ ਕਹਿੰਦਾ ਆ ਰਿਹਾ ਕਿ ਅਸੀਂ ਤੁਹਾਨੂੰ 22 ਦੇ ਵਿੱਚ ਵੱਡੇ ਪੱਧਰ ਤੇ ਯਾਨੀ ਤੁਹਾਡੀ ਸਪੋਰਟ ਕੀਤੀ ਹੈ। ਤਾਂ ਉਹ ਮੈਨੂੰ ਦਿਨ ਅੱਜ ਵੀ ਯਾਦ ਆਉਂਦੇ ਨੇ ਕਿ ਅਸੀਂ ਸਾਡੇ ਮੁੱਖ ਮੰਤਰੀ ਨੂੰ ਬੜੇ ਜੋਰਾਂ ਸ਼ੋਰਾਂ ਦੇ ਨਾਲ ਲੈ ਕੇ ਆਂਦਾ ਔਰ ਸਾਨੂੰ ਇਹ ਉਮੀਦ ਨਹੀਂ ਸੀ ਕਿ ਸਾਡੇ ਹੀ ਸਿੱਖਾਂ ਨੌਜਵਾਨਾਂ ਦੇ ਉੱਤੇ, ਸਾਡੀ ਹੀ ਨੌਜਵਾਨੀ ਜਿਹੜੀ ਪੰਜਾਬ ਦੀ ਚਿੱਟੇ ਨਾਲ ਖਤਮ ਹੋ ਰਹੀ ਹੈ, ਤਾਂ ਇਹਨਾਂ ਜਿਹੜੀਆਂ ਗੱਲਾਂ ਬਾਤਾਂ ਦੇ ਨਾਲ ਪੰਜਾਬ ਦੀ ਬਰਬਾਦੀ ਬਹੁਤ ਸਾਰੀ ਹੋਈ ਹੈ ਤੁਹਾਡੇ ਰਾਜ ਦੇ ਵਿੱਚ। ਤਾਂ ਹੁਣ ਤੁਸੀਂ ਆਪਦੇ ਵਾਰੀ ਫਿਰ ਪਲਾਨ ਬਦਲ ਦਿੰਦੇ ਹੋ, ਫਿਰ ਤੁਸੀਂ ਝੰਡਾ ਵੀ ਨਹੀਂ ਉੱਥੇ ਚੜਾਉਂਦੇ ਜਿੱਥੇ ਚੜਾਉਣਾ ਹੁੰਦਾ, ਹੁਣ ਤੁਸੀਂ ਮੋਹਾਲੀ ਝੰਡਾ ਚੜਾਓਗੇ। ਤਾਂ ਮੈਨੂੰ ਲੱਗਦਾ ਵੀ ਜਿਵੇਂ ਡਰ ਤੁਹਾਡੇ ਅੰਦਰ ਬੈਠ ਗਿਆ। ਪਹਿਲਾਂ Amritpal Singh ਨੂੰ ਲੈ ਕੇ ਕਹਿੰਦੇ ਸੀ, ਤਾਂ ਹੁਣ ਦੱਸੋ Amritpal Singh ਦਾ ਇਸ ਗੱਲ ਦੇ ਨਾਲ ਲੈਣਾ ਦੇਣਾ ਕੀ ਹੈ? ਸੋ ਇਸ ਕਰਕੇ ਮੇਰੀ ਅਪੀਲ ਹੈ ਸਾਡੇ ਹੀ ਮੁੱਖ ਮੰਤਰੀ ਨੂੰ ਕਿ ਦੇਖੋ, ਅਸੀਂ 22 ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਦਿੱਤਾ। ਸੋ ਇਸ ਕਰਕੇ ਇੱਕ ਵੋਟਰ ਹੋਣ ਦੇ ਨਾਤੇ, ਇੱਕ ਦੇਸ਼ ਦਾ ਨਾਗਰਿਕ ਹੋਣ ਦੇ ਨਾਤੇ, ਇੱਕ ਪੰਜਾਬੀ ਹੋਣ ਦੇ ਨਾਤੇ ਮੈਂ ਤੁਹਾਨੂੰ ਸਿੱਧੀ ਆਪਣੇ ਚੈਨਲ ਬੰਨੀਓਂ ਅਪੀਲ ਕਰ ਰਿਹਾ ਕਿ ਜਿਵੇਂ ਅਸੀਂ ਤੁਹਾਡੇ ਹੱਕ ਦੇ ਵਿੱਚ ਪਹਿਲਾਂ ਖੜੇ ਸੀ, ਸੋ ਅਸੀਂ ਹੁਣ ਵੀ ਖੜ ਜਾਂਗੇ। ਪਰ ਸਾਡੀ ਇੱਕ ਗੱਲ ਮੰਨ ਕੇ ਮੇਰਾ ਵੀਰ ਭਗਵੰਤ ਮਾਨ ਜੀ, ਉਹਨਾਂ ਸਿੰਘਾਂ ਨੂੰ ਛੱਡੋ ਜਿਨ੍ਹਾਂ ਸਿੰਘਾਂ ਨੂੰ ਪੂਰਾ ਪੰਜਾਬ ਦੇਖ ਰਿਹਾ। ਤਾਂ ਤੁਸੀਂ ਇੱਕ ਜਿਹੜੀ ਲੜਾਈ ਲੜਨੀ ਹੈ, ਸਿਆਸੀ ਲੜਾਈ ਲੜ ਲਿਓ, ਕੋਈ ਗੱਲ ਨਹੀਂ, ਉਹਦੇ ਤੇ ਤਾਂ ਸਭ ਨੂੰ ਛੂਟ ਹੈ, ਲੋਕਤੰਤਰ ਹੈ ਨਾ ਫਿਰ ਆਪਣੇ ਤਾਂ। ਤਾਂ ਪੰਜਾਬ ਵਾਲਿਓ, ਜੇ ਤੁਹਾਨੂੰ ਕੋਈ ਗੱਲ ਕਿਵੇਂ ਵੀ ਲੱਗਦੀ ਹੈ, ਤੁਹਾਡੀ ਪ੍ਰਤੀਕਿਰਿਆ ਮੇਰੇ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ ਮੇਰਾ ਵੀਰ। ਇਸ ਗੱਲ ਦਾ ਮੈਂ ਇੰਤਜ਼ਾਰ ਰੱਖੂੰਗਾ। ਔਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।